ਦੀਪਕ ਕੁਮਾਰ ਭਾਜੀ।
ਕੀ ਕਹਿਣਾ ਚਾਹੋਗੇ, ਜਿਹੜਾ ਲੋਕ ਜਿਹੜਾ ਇਸ ਨੂੰ ਭੁੱਲਦੇ ਜਾ ਰਹੇ ਨੇ ਤੇ ਦੀਵੇ ਜਿਹੜੇ ਆ ਇਹ ਤੁਸੀਂ ਬਣਾਉਂਦੇ ਜੇ, ਕਿਹੜੀ ਕਿਹੜੀ ਚੀਜ਼, ਕਿੰਨਾ ਕੁ ਸਮਾਂ ਲੱਗਦਾ ਇਹਦਾ ਬਣਦੇ?
ਭਾਜੀ, ਸਮਾਂ ਦੇ ਇਹਨਾਂ ਨੂੰ 5-6 ਦਿਨ ਲੱਗ ਜਾਂਦਾ ਤਿਆਰ ਹੋਣ 'ਚ। ਪਹਿਲਾਂ ਮਿੱਟੀ ਤਿਆਰ ਕਰਨੀ ਪੈਂਦੀ ਆ, ਫਿਰ ਉਸ ਤੋਂ ਬਾਅਦ ਵੀ ਸੁਕਾਉਣੀ ਪੈਂਦੀ ਆ, ਫਿਰ ਉਸ ਤੋਂ ਬਾਅਦ ਦੀਵਾ ਤਿਆਰ ਹੁੰਦਾ, ਫਿਰ ਉਹਨੂੰ ਪਕਾਉਣਾ ਪੈਂਦਾ। 5-6 ਦਿਨ ਲੱਗ ਜਾਂਦੇ ਭਾਜੀ।
ਤੇ ਕਿੰਨੇ ਜਣਾ ਜਿਹੜਾ ਤੁਸੀਂ ਬਹਿ ਕੇ ਅੱਡੇ ਤੇ ਬਣਾਉਂਦੇ ਜੀ?
ਇਹ ਭਾਜੀ 3-4 ਹਜ਼ਾਰ ਬਣਦਾ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ।
ਤੇ ਕਿੰਨੇ ਜਣੇ ਲੱਗਦੇ ਆ ਬਣਾਉਣ ਤੇ?
ਬਣਾਉਣ 'ਚ ਭਾਜੀ ਸਾਰਾ ਟੱਬਰ ਹੀ ਲੱਗਿਆ ਹੁੰਦਾ ਵਾ। ਹਾਂਜੀ, ਪੰਜ ਸੱਤ ਜੀ ਲੱਗੇ ਹੁੰਦੇ ਘਰ ਦੇ ਵਿੱਚ।
ਤੇ ਕੀ ਇਹਨੂੰ ਭੱਠੀ 'ਚ ਵੀ ਪਕਾਇਆ ਜਾਂਦਾ ਪਹਿਲਾਂ?
ਹਾਂਜੀ, ਭੱਠੀ 'ਚ ਪਕਾਇਆ ਜਾਂਦਾ ਉਹਦੇ 'ਚ।
ਅੱਛਾ, ਪਕਾ ਕੇ ਫਿਰ ਇਹਨੂੰ ਕਿੱਦਾਂ ਕਿੱਦਾਂ ਸਾਰਾ ਕਰਦੇ?
ਹਾਂ, ਇਹੋ ਹੀ ਭਾਜੀ, ਕਿੱਦਾਂ ਪਹਿਲਾਂ ਮਿੱਟੀ ਉਹਨੂੰ ਤਿਆਰ ਕਰਨੀ ਪੈਂਦੀ ਆ, ਮਿੱਟੀ ਤਿਆਰ ਕਰਕੇ ਫਿਰ ਉਸ ਤੋਂ ਬਾਅਦ ਦੀਵਾ ਬਣਾਉਣਾ ਪੈਂਦਾ ਵਾ। ਦੀਵਾ ਬਣਾ ਕੇ ਉਹਨੂੰ ਫਿਰ ਸੁਕਾਉਣਾ ਪੈਂਦਾ, ਸੁਕਾ ਕੇ ਫਿਰ ਉਸ ਤੋਂ ਬਾਅਦ ਭੱਠੀ 'ਚ ਉਹਨੂੰ ਆਪਾਂ ਪਕਾਉਣਾ ਵਾ। ਪਕਾਉਣ 'ਚ ਹੀ ਉਹੀ 4 5 6 6 7 ਦਿਨ ਲੱਗ ਜਾਂਦੇ ਤਿਆਰ ਹੋਣ 'ਚ ਪੂਰਾ ਦੀਵਾ।
ਤੇ ਇਹਨੂੰ ਰੰਗ ਵੀ ਕਰਦੇ?
ਹਾਂ, ਰੰਗ ਵੀ ਕਰੀਦਾ ਭਾਜੀ।
ਅੱਛਾ, ਰੰਗ ਕਿਹੜਾ ਕਿਹੜਾ ਹੁੰਦਾ?
ਰੰਗ ਭਾਜੀ ਸਾਰੇ ਰੰਗ ਕਰੀਦਾ, ਹਰਾ, ਪੀਲਾ, ਕਿੰਨੇ ਵੀ ਕਲਰ ਹੁੰਦੇ ਆ ਸਾਰੇ ਕਰੀਦੇ, ਕਿਹੜੇ ਦੀਵਾਲੀ ਤੇ ਚੱਲਦੇ ਜ਼ਿਆਦਾ।
ਤੇ ਫਿਰ ਕਿੱਥੇ ਕਿੱਥੇ ਜਾਂਦਾ ਹੈ ਤੁਹਾਡਾ ਮਾਲ?
ਇਹ ਭਾਜੀ ਸਾਰੇ ਏਰੀਏ ਵਿੱਚ ਚੱਲ ਜਾਂਦਾ, ਲੁਧਿਆਣੇ, ਅੰਮ੍ਰਿਤਸਰ, ਕਿਵੇਂ ਹਿਮਾਚਲ ਵਾਲਾ ਹੋ ਗਿਆ ਵਾ, ਜੰਮੂ ਵਾਲਾ ਹੋ ਗਿਆ ਵਾ, ਸਾਰੇ ਕਿਤੇ ਚੱਲ ਜਾਂਦਾ ਮਾਲ, ਦੂਰ ਦੂਰ ਏਰੀਏ ਵਿੱਚ ਕਿਵੇਂ।
ਪੈਕਿੰਗ ਕਰਦੇ ਫਿਰ ਇਹਨੂੰ?
ਹਾਂਜੀ, ਪੈਕਿੰਗ ਕਰੀਦੀ ਭਾਜੀ।
ਤੇ ਕੀ ਜਿਹੜਾ ਲੋਕ ਜਿਹੜੇ ਨੇ ਇਸ ਚੀਜ਼ ਨੂੰ ਭੁੱਲਦੇ ਜਾ ਰਹੇ ਨੇ, ਚਾਈਨਾ ਦੀ ਚੀਜ਼ ਆ ਗਈ ਆ, ਉਹਨੂੰ ਵਰਤਦੇ, ਕੀ ਕਹਿਣਾ ਚਾਹੋਗੇ ਤੁਸੀਂ?
ਇਹੋ ਹੀ ਕਹਿਣਾ ਚਾਹੁੰਦਾ ਵੀ ਚਾਈਨਾ ਦੀ ਚੀਜ਼ ਤੁਸੀਂ ਨਾ ਵਰਤੋ, ਕਿਹੜੇ ਆਪਣੇ ਪੁਰਾਣੇ ਰੀਤੀ ਰਿਵਾਜ ਹੈਗੇ ਆ ਤੁਸੀਂ ਉਹ ਵਰਤੋ, ਠੀਕ ਹੈ ਨਾ? ਭਾਵੇਂ ਘੱਟ ਜਗਾਓ ਦੀਵੇ, ਪਰ ਤੁਸੀਂ ਦੀਵੇ ਜਗਾਓ ਮਿੱਟੀ ਦੇ, ਠੀਕ ਆ? ਇਹ ਹੁੰਦਾ ਵੀ ਘਰ ਦੇ ਦੀਵਾ ਜੇ ਮਿੱਟੀ ਦਾ ਜਗਿਆ ਹੋਵੇ ਨਾ, ਵਧੀਆ ਹੁੰਦਾ ਭਾਜੀ, ਫਾਇਦਾ ਹੁੰਦਾ ਘਰ ਦੇ ਵਿੱਚ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਜੀ?
ਫੀਲ ਤੇ ਇਹੋ ਹੀ ਹੈ ਭਾਜੀ, ਤੁਸੀਂ ਮਿੱਟੀ ਦੇ ਦੀਵੇ ਖੜੋ, ਉਹੀ ਜਗਾਓ, ਚਾਈਨਾ ਦਾ ਮਾਲ ਨਾ ਤੁਸੀਂ ਖਰੀਦੋ, ਕਿਹੜੀ ਆਪਣੀ ਪੁਰਾਣੀ ਰੀਤੀ ਰਿਵਾਜ ਹੈਗੇ ਆ, ਉਹੀ ਵਰਤੋ ਤੁਸੀਂ ਭਾਜੀ।
ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਕੋਲ ਜਿਹੜੀ ਆ ਲੋਕ ਲੈ ਕੇ ਜਾਂਦੇ, ਦੁਕਾਨਦਾਰ ਆਉਂਦੇ ਨੇ?
ਆਪਣੇ ਕੋਲ ਭਾਜੀ ਸਾਰੀ ਤਰ੍ਹਾਂ ਦੀ ਚੀਜ਼ ਹੈਗੀ ਆ ਕਿਹੜੀ ਦੀਵਾਲੀ ਤੇ ਚੱਲਦੀ ਹੈ।
ਕੀ ਕੀ ਹੈਗੀ ਤੁਹਾਡੇ ਕੋਲ ਚੀਜ਼?
ਸਾਡੇ ਕੋਲ ਫੈਂਸੀ ਦੀਵੇ ਵੀ ਆ ਤੇ ਫੈਂਸੀ ਦੂਜੇ ਉਹ ਵੀ ਹੈਗੇ ਆ, ਗਲਾਸ ਵੀ ਹੈਗੇ ਆ, ਸਾਰੀ ਚੀਜ਼ਾਂ ਹੈਗੀਆਂ ਆਪਣੇ ਕੋਲ ਭਾਜੀ, ਕਿਹੜੇ ਕਿਹੜੇ ਦੀਵਾਲੀ ਤੇ ਚੱਲਦੇ ਆ।